ਸਿੱਖ ਪਰੰਪਰਾਵਾਂ ਦੇ ਵਿੱਚ ਸਰਬੋਤਮ ਸਨਮਾਨ ਤੇ ਸਤਿਕਾਰ ਦਾ ਅਸਥਾਨ ਤੇ ਪਦਵੀਆਂ ਤਖਤ ਸਹਿਬਾਨ ਸ੍ਰੀ ਅਕਾਲ ਤਖਸਾਲ ਉਸ ਦੇ ਨਾਲ ਸਿੱਖਾਂ ਦੀ ਵੱਡੀ ਜਮਾਤ ਚੁਣੀ ਹੋਈ ਸੰਸਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਅਤੇ ਗੁਰੂ ਦੇ ਸਨ ਸਦਾਤ ਦਾ ਪ੍ਰਚਾਰ ਕਰਨ ਦਾ ਵੱਡੀ ਜ਼ਿੰਮੇਵਾਰੀ ਤੇ ਸਿੱਖਾਂ ਤੇ ਆਉਂਦੀ ਕੋਈ ਵੀ ਮੁਸ਼ਕਲ ਜਿਹੜੀ ਆ ਕੋਈ ਵੀ ਹਮਲਾਵਾ ਉਸ ਨੂੰ ਟਕੜਾਉਂਦੀ ਆ ਸ੍ਰੀ ਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਇਹੜੀ। ਉਹ ਪਿਛਲੇ ਸਮੇਂ ਵਿੱਚ ਕੁਝ ਐਸੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਨਾਲ ਸਿੱਖ ਹਮਾਣ ਦੇ ਅੰਦਰ ਕਾਫੀ ਦਰਦ ਤੇ ਰੋਸ ਵੀ ਆ ਤੇ ਠੋਸ ਵੀ ਆ। ਸੋ ਉਹਦੇ ਕੋਈ ਵੀ ਕਾਰਨ ਹੋ ਸਕਦੇ ਨੇ। ਪਰ ਅੱਜ ਜਦੋਂ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਤੇ ਸਾਨੂੰ ਇਸ ਗੱਲ ਲਈ ਮਹਿਸੂਸ ਹੋਇਆ ਕਿ ਇਸ ਪੰਥ ਦੇ ਅੰਦਰ ਉੱਠਣ ਵਾਲੇ ਚਾਹੇ ਪਹਿਲਾਂ ਉੱਠੇ ਚਾਹੇ ਅਜੇ ਉੱਠ ਰਹੇ ਨੇ ਉਹਨਾਂ ਮਸਲਿਆਂ ਦਾ ਅਖੀਰ ਇਹੋ ਹੀ ਹੱਲ ਹੈ ਕਿਉਂਕਿ ਪੰਥ ਜਿਹੜਾ ਵਾ ਇਹ ਸਮੁਚੀਆਂ ਜਥੇਬੰਦੀਆਂ ਸੰਪਰਦਾਵਾਂ ਦੀ ਇੱਕ ਇਕਤਰਤਾ ਦੇ ਨਾਲ ਹੀ ਸੋਚਾਂ ਪੰਥ ਬਣਦਾ ਜਦੋਂ ਕਿ ਇਹ ਗੱਲ ਠੀਕ ਹੈ ਕਿ ਅਧਿਕਾਰਤ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਜਾਂ ਦੀ ਅੰਤਰ ਕਮੇਟੀ ਨੂੰ ਵੱਡੇ ਅਧਿਕਾਰ ਨੇ ਪਰ ਇਹ ਕਿਤੇ ਵੀ ਅਸੀਂ ਨਹੀਂ ਕਹਿ ਸਕਦੇ ਕਿ ਜਥੇਦਾਰ ਸਾਹਿਬ ਕਿਸੇ ਸੰਸਥਾ ਦੇ ਮੁਲਾਜ਼ਮ ਨੇ ਜਿਹਦਰ ਸਾਹਿਬ ਸਾਡੇ ਲਈ ਸਤਕਾਰਯੋਗ ਨੇ ਜਿਨ੍ਹਾਂ ਦੀ ਯੋਗਗਵਾਈ ਵਿੱਚ ਅਸੀਂ ਪੰਥ ਦੀ ਚੜ੍ਹਦੀ ਕਲਾ ਤੇ ਏਕੇ ਦੀ ਅਸੀਂ ਗੱਲ ਕਰਨੀ ਹੈ ਸੋ ਜੋ ਹੁਣ ਅ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਜੀ ਨੇ ਜ਼ਿਕਰ ਕੀਤਾ ਹੈ ਕਿ 28 ਤਰੀਕ ਦੇ ਬਜਟ ਜਲਾਸ ਦੇ ਵਿੱਚ ਸਿੰਘ ਸਾਹਿਬ ਦੀ ਨਿਯੁਕਤੀ ਯੋਗਤਾ ਕਾਰਕਸ਼ੀਲਤਾ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੀ ਵਿਦਾਇਗੀ ਸਮੇਂ ਇਹ ਵਿਸ਼ੇਸ਼ ਜਿਹੜੇ ਆ ਉਹ ਪ੍ਰੋਗਰਾਮ ਕੀਤੇ ਜਾਣਗੇ ਉਹਨਾਂ ਦੀ ਵਿਧਾਇਕੀ ਵੀ ਬੜੇ ਸਨਮਾਨ ਤੇ ਸਤਿਕਾਰਯੋਗ ਹੋਣੀ ਚਾਹੀਦੀ ਹੈ ਇਹ ਇਸ ਗੱਲ ਦੇ ਲਈ ਮਤਾ ਲਿਆਂਦਾ ਜਾ ਰਿਹਾ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਸਾਰੇ ਮਸਲਿਆਂ ਦਾ ਹੱਲ ਹੋਏਗਾ ਜਿਹਦੇ ਵਿੱਚ ਪੰਥਕ ਏਕਤਾ ਤੇ ਖਾਸ ਤੌਰ ਤੇ ਸਿੱਖbro ਦੀ ਸ਼ਕਤੀਆਂ ਇਹਨਾਂ ਗੱਲਾਂ ਦਾ ਮੁੱਦਾ ਬਣਾ ਕੇ ਸਾਡੇ ਵਿੱਚ ਪਾੜਾ ਪਾ ਰਹੀਆਂ ਨੇ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਸੋ ਅਸੀਂ ਅਪੀਲ ਕਰਦੇ ਹਾਂ ਸਮੂਚੀਆਂ ਸੰਪਰਦਾਵਾਂ ਨੂੰ ਸਮੂਚੀਆਂ ਜਥੇਬੰਦੀਆਂ ਨੂੰ ਕੀ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਨ੍ਹਾਂ ਦੀ ਵੱਡੀ ਜ਼ਿੰਮੇਵਾਰੀ ਆ ਤੁਹਾਡੀ ਸਸਤਾ ਸਿੱਖਵਾਮ ਵੱਲੋਂ ਚੁਣੀ ਹੋਈ ਆ ਉਸ ਦੇ ਵੱਲੋਂ ਲਿਆਂਦੇ ਜਾ ਰਹੇ ਮਤੇਦਾਰ ਡਟ ਕੇ ਸਮਰਥਨ ਕਰੀਏ ਕਿਸੇ ਤਰ੍ਹਾਂ ਦੇ ਵੈਰ ਵਿਰੋਧ ਤੇ ਪ੍ਰਦਰਸ਼ਨਾਂ ਤੋਂ ਆਪਣੇ ਆਪ ਨੂੰ ਅਸੀਂ ਦੂਰ ਕਰੀਏ ਕਿਉਂਕਿ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਬਲਾਏ ਜੇ ਗੁਰੂ ਦੇ ਉਸ ਬਾਣੀ ਦੇ ਆਸ਼ੇ ਨੂੰ ਅਸੀਂ ਸਰਕਾਰ ਦੇ ਸਨਮਾਨ ਕਰਦੇ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਕੱਤਰ ਹੋ ਕੇ ਜਿਹੜੀਆਂ ਗੱਲਾਂ ਤੇ ਵਿਰੋਧੀ ਧਿਰਾਂ ਵਿਰੋਧੀ ਸ਼ਕਤੀਆਂ ਸਿੱਖ ਮਾਰੂ ਨੀਤੀਆਂ ਲੈ ਕੇ ਚੱਲ ਰਹੇ ਜਿਹੜੇ ਲੋਕ ਨੇ ਉਹ ਭਾਵੇਂ ਸਾਡੇ ਨੇ ਤੇ ਭਾਵੇਂ ਸਾਡੇ ਦੂਜੇ ਪਾਸੇ ਦੇ ਨੇ ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਉਹਨਾਂ ਨੂੰ ਇਸ ਗੱਲ ਦਾ ਬਲ ਮਿਲਦਾ ਇਹਨਾਂ ਮਸਲਿਆਂ ਤੋਂ ਇਹਨਾਂ ਹਾਲਾਤਾਂ ਤੋਂ ਸਾਨੂੰ ਵਝਣਾ ਚਾਹੀਦਾ ਸੋ ਹੱਥ ਮਲ ਕੇ ਸਮੁੱਚੀ ਸਿੱਖ ਆਬਾਹ ਨੂੰ ਬੇਨਤੀ ਆ ਕਿ ਆਓ ਜਿਹੜਾ ਫੈਸਲਾ ਛਲੋਣੀ ਗੁਰਦੁਆਰਾ ਪਰੰਦਰ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਤੁਹਾਡੇ ਕਜੈਰੀ ਦੇ ਵਿੱਚ ਲੈ ਕੇ ਆਂਦਾ ਉਸ ਨੂੰ ਪ੍ਰਵਾਨ ਚੜਾਈਏ ਆਉਣ ਵਾਲੇ ਸਮੇਂ ਦੇ ਅੰਦਰ ਚਾਹੇ ਉਸ ਅੱਜ ਤੇ ਚਾਹੇ ਅੱਜ ਤੋਂ ਪਹਿਲਾਂ ਦੇ ਸਮੇਂ ਤੇ ਜੋ ਛਰੋਣੀ ਕਰਦਾਰਾ ਪ੍ਰਬੰਧਕ ਕਮੇਟੀ ਤੇ ਕਈ ਤਰ੍ਹਾਂ ਦੀਆਂ ਦੂਸ਼ਣਾਂ ਲਾਈਆਂ ਜਾਂਦੀਆਂ ਕਿ ਇਹਨਾਂ ਨੇ ਇਸ ਤਰ੍ਹਾਂ ਕਰਤਾ ਇਸ ਤਰ੍ਹਾਂ ਕਰਤਾ ਉਹਨਾਂ ਦਾ ਸੁਦੀਵੀ ਹੱਲ ਲੱਭੇ ਜਾ ਸਕੇ ਸੋ ਸਮੁੱਚੀ ਛਰੋਣੀ ਕਮੇਟੀ ਮੈਂਬਰ ਸਾਹਿਬਾਨ ਸਮੁੱਚੀਆਂ ਸਿੱਖ ਸੰਪਰਦਾਵਾਂ ਜਥੇਬੰਦੀਆਂ ਸਭ ਨੂੰ ਅਪੀਲ ਹੈ ਕਿ ਆਓ ਇਕੱਤਰ ਹੋ ਕੇ ਅਜਿਹੇ ਮਸਲੇ ਦਾ ਸੁਖਾਵਾਂ ਹੱਲ ਤੇ ਗੁਰੂ ਦੇ ਹਾਸ਼ਮ ਦਾਕ ਨੂੰ ਕੱਢਣ ਵਾਸਤੇ ਜੋ ਛਰੋਣੀ ਕਮੇਟੀ ਉਪਰਾਲਾ ਕਰ ਰਹੀ ਆ ਉਸ ਦਾ ਡਟ ਕੇ ਸਹਿਯੋਗ ਕਰੀਏ